ਸਾਧ ਸੰਗਤ, ਜਿੱਦਾਂ ਆਪ ਜੀ ਨੂੰ ਪਤਾ ਵਾ, ਪਿਛਲੇ 11 ਤਰੀਕ ਦੇ ਜਿਹੜੇ 10 ਤਰੀਕ ਰਾਤ ਨੂੰ ਜਿਹੜੇ ਹੜ੍ਹ ਆਇਆ ਸੀ, ਉਹਨੇ ਬਹੁਤ ਭਾਰੀ ਨੁਕਸਾਨ ਕੀਤਾ ਵਾ। ਅਤੇ ਅਸੀਂ ਅੱਜ ਖੜ੍ਹੇ ਹਾਂ ਜਲੰਧਰ ਡਿਸਟ੍ਰਿਕਟ ਦੇ ਵਿੱਚ ਪਿੰਡ ਮੰਡਾਲਾ ਛੰਨਾ ਦੇ। ਤੇ ਅੱਜ ਸਾਨੂੰ ਇਸ ਸਕੂਲ ਵੱਲੋਂ ਇੱਕ ਰਿਕੁਐਸਟ ਆਈ ਸੀ ਕਿ ਸਾਡੇ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਦਰਿਆ ਦੇ ਪਾਣੀ ਦੇ ਨਾਲ ਅੰਦਰ ਮਿੱਟੀ ਜਮ੍ਹਾਂ ਹੋ ਗਈ ਆ ਤੇ ਉਹ ਬਾਹਰ ਨਹੀਂ ਨਿਕਲਦੀ ਕਿਸੇ ਤਰੀਕੇ ਦੇ ਨਾਲ। ਕੱਲ੍ਹ ਸਾਨੂੰ ਇੱਥੋਂ ਦੇ ਜਿਹੜੇ ਹੈੱਡ ਟੀਚਰ, ਉਹਨਾਂ ਦਾ ਫੋਨ ਆਇਆ ਸੀ ਤੇ ਅਸੀਂ ਅੱਜ ਆਪਣੀ ਜਿਹੜੀ ਟੀਮ ਲੈ ਕੇ ਇੱਥੇ ਸਕੂਲ ਦੇ ਵਿੱਚ ਆਏ ਹਾਂ। ਪਿੱਛੇ ਤੁਸੀਂ ਦੇਖ ਸਕਦੇ ਆ, ਸੇਵਾਦਾਰ ਸੇਵਾ ਕਰ ਰਹੇ ਨੇ। ਇੱਥੇ ਜਿਹੜੀ ਪਹਿਲਾਂ ਸਾਰੀ ਗਾਰ ਆ, ਉਹ ਬਾਹਰ ਕੱਢੀ ਗਈ ਆ। ਉਦੋਂ ਬਾਅਦ ਦੋ ਜੈਟ ਵਾਸ਼ ਚਲਾ ਕੇ ਇਹਨੂੰ ਚੰਗੀ ਤਰ੍ਹਾਂ ਧੋਤਾ ਸਕੂਲ ਨੂੰ। ਜਿਹੜਾ ਸਕੂਲ ਦਾ ਫਰਨੀਚਰ ਆ, ਸਾਰਾ ਕੱਢ ਕੇ ਬਾਹਰ ਲਾਤਾ ਵਾ। ਡੈਸਕ ਆ, ਛੋਟੇ ਬੱਚਿਆਂ ਦੇ ਬਹਿਣ ਯੋਗ ਆ, ਬੱਚੇ ਜਿਹਦੇ ਵਿੱਚ ਮਿਡ ਡੇ ਮੀਲ ਖਾਂਦੇ ਸੀ, ਭਾਂਡੇ ਉਹ ਸਾਰੇ ਖਰਾਬ ਹੋ ਗਏ ਆ। ਇਸ ਸਕੂਲ ਦੇ ਵਿੱਚ ਜਿਹੜਾ ਪਾਣੀ ਦਾ ਲੈਵਲ ਆ, ਲਗਭਗ 4.5 ਤੋਂ 5 ਫੁੱਟ ਸੀਗਾ ਤੇ ਹੁਣ ਇਹਦਾ ਜਿਹੜਾ ਲੈਵਲ ਆ, ਜ਼ਮੀਨੀ ਲੈਵਲ ਤੋਂ ਡਾਊਨ ਆ, ਬਾਹਰ ਦਾ ਪਾਣੀ ਥੱਲੇ ਆ ਤੇ ਸਕੂਲ ਉੱਚਾ ਵਾ ਤੇ ਅਸੀਂ ਇਸ ਸਕੂਲ ਦੀ ਸਫਾਈ ਕੀਤੀ ਆ।
ਸਮੂਹ ਸਾਧ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਮੰਡਾਲਾ ਛੰਨਾ ਸਕੂਲ ਤੋਂ ਬੋਲ ਰਿਹਾ ਤੇ ਧੰਨਵਾਦ ਕਰਨਾ ਚਾਹੁੰਦਾ Khalsaaid ਦੀ ਸਾਰੀ ਟੀਮ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਸਾਡਾ ਸਕੂਲ ਅੱਜ ਬਿਲਕੁਲ ਸਾਫ਼ ਬਣ ਗਿਆ। ਮੈਂ ਤੁਹਾਨੂੰ ਹੁਣ ਪਿਕਚਰਸ ਦਿਖਾ ਨਹੀਂ ਸਕਦਾ, ਇੱਥੇ ਗੰਦ ਹੀ ਗੰਦ ਸੀ, ਤੂੜੀ ਤੂੜੀ ਸਭ ਕੁਝ ਗੰਦ ਨਾਲ ਭਰਿਆ ਹੋਇਆ ਸੀ, ਪਰ ਬਹੁਤ ਮਿਹਨਤ ਕੀਤੀ ਭਾਜੀ ਹੁਣਾਂ ਨੇ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।